ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ gurbani katha vichar ਦਾ ਵਿਸ਼ਾ ਬਹੁਤ ਹੀ ਜ਼ਿਆਦਾ ਖਾਸ ਹੈ, ਪਰ ਉਸ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਜਾਣਦੇ ਹਾਂ। ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਸੰਤ ਜੀ ਰਿਹਾ ਕਰਦੇ ਸੀ। ਉਹ ਸੰਤ ਜੀ ਹਫ਼ਤੇ ਵਿੱਚ ਇੱਕ ਦਿਨ ਸਾਰਿਆਂ ਦੀ ਸਮੱਸਿਆਵਾਂ ਸੁਣਿਆ ਕਰਦੇ ਸੀ ਤੇ ਉਹਨਾਂ ਦਾ ਹੱਲ ਦਿਆ ਕਰਦੇ ਸੀ। ਅੱਜ ਉਹੀ ਦਿਨ ਸੀ ਜਦੋਂ ਸਾਰਿਆਂ ਦੀਆਂ ਸਮੱਸਿਆਵਾਂ ਸੁਣਨੀਆਂ ਸਨ। ਸੰਤ ਜੀ ਕੋਲ ਸਭ ਤੋਂ ਪਹਿਲਾਂ ਇੱਕ ਮਨੁੱਖ ਆਉਂਦਾ, ਕਹਿੰਦਾ, ਸੰਤ ਜੀ ਮੇਰੀ ਘਰਵਾਲੀ ਨਾ ਮੇਰੇ ਆਖੇ ਨਹੀਂ ਲੱਗਦੀ। ਸੰਤ ਜੀ ਨੇ ਕਿਹਾ ਵੀ ਤੁਸੀਂ ਬੈਠੋ, ਤੇਰੇ ਪ੍ਰਸ਼ਨ ਦਾ ਤੈਨੂੰ ਜਵਾਬ ਦੇਣਾ। ਫਿਰ ਇੱਕ ਮਾਈ ਆਈ, ਕਹਿੰਦੀ ਜੀ ਮੈਨੂੰ ਹਰ ਸਮੇਂ ਆਪਣੇ ਬੱਚਿਆਂ ਦੀ ਚਿੰਤਾ ਰਹਿੰਦੀ। ਸੰਤ ਜੀ ਨੇ ਉਹਨੂੰ ਵੀ ਕਿਹਾ ਬੈਠੋ। ਫਿਰ ਇੱਕ ਮਨੁੱਖ ਆਇਆ, ਕਿਹਾ ਜੀ ਮੈਨੂੰ ਮੇਰੇ ਗਵਾਂਢੀ ਬਹੁਤ ਜ਼ਿਆਦਾ ਤੰਗ ਕਰਦੇ। ਸੰਤ ਜੀ ਨੇ ਕਿਹਾ ਬੈਠੋ। ਇੱਕ ਮਨੁੱਖ ਆਇਆ, ਕਹਿੰਦਾ ਜੀ ਜੋ ਵੀ ਕੰਮ ਕਰਦਾ ਉਹਦੇ ਵਿੱਚ ਘਾਟਾ ਹੀ ਹੁੰਦਾ, ਕਦੇ ਵੀ ਕੋਈ ਨਫਾ ਹੋਇਆ ਹੀ ਨਹੀਂ। ਆਪਣੀ ਮੰਜ਼ਿਲ ਤੱਕ ਪਹੁੰਚਣਾ ਚਾਹੁੰਦਾ ਪਰ ਪਹਿਲਾਂ ਹੀ ਕੋਈ ਨਾ ਕੋਈ ਕਰਜ਼ ਹੀ ਸਿਰ ਤੇ ਆ ਕੇ ਚੜ੍ਹ ਜਾਂਦਾ, ਹਮੇਸ਼ਾ ਕਰਜ਼ ਦੇ ਬੋਝ ਥੱਲੇ ਆ ਜਾਂਦਾ। ਸੰਤ ਜੀ ਨੇ ਕਿਹਾ ਵੀ ਤੁਸੀਂ ਵੀ ਬੈਠੋ, ਤੁਹਾਡੇ ਵੀ ਸਵਾਲ ਦਾ ਜਵਾਬ ਦੇਵਾਂਗਾ। ਇੰਨੇ ਨੂੰ ਇੱਕ ਮਨੁੱਖ ਆਉਂਦਾ, ਕਹਿੰਦਾ ਜੀ ਧੀ ਦਾ ਪੁੱਤ ਦਾ ਰਿਸ਼ਤਾ ਕਰਨ ਜਾਣਾ, ਉਹ ਨੇਪਰੇ ਨਹੀਂ ਚੜ੍ਹਦਾ। ਸੰਤ ਜੀ ਨੇ ਕਿਹਾ ਕੋਈ ਨਾ, ਤੁਸੀਂ ਬੈਠੋ, ਤੁਹਾਡੇ ਸਵਾਲ ਦਾ ਜਵਾਬ ਵੀ ਮਿਲੇਗਾ ਤੇ ਤੁਹਾਨੂੰ ਹੱਲ ਵੀ ਮਿਲੇਗਾ। ਉਹਨੇ ਕਿਹਾ ਠੀਕ ਹੈ। ਐਵੇਂ ਕਰਦੇ ਕਰਦੇ ਬੜੇ ਸਾਰੇ ਲੋਕ ਉੱਥੇ ਆ ਕੇ ਇਕੱਠੇ ਹੋ ਗਏ। ਸੰਤ ਜੀ ਕਹਿੰਦੇ ਤੁਹਾਡੇ ਸਾਰਿਆਂ ਦੀ ਸਮੱਸਿਆਵਾਂ ਦਾ ਹੱਲ ਦੱਸਣ ਜਾ ਰਿਹਾ, ਬੜੇ ਧਿਆਨ ਨਾਲ ਭਾਵੇਂ ਸੁਣ ਲਓ ਭਾਵੇਂ ਉਹਨੂੰ ਲਿਖ ਲਓ ਤੇ ਤੁਸੀਂ ਉਵੇਂ ਹੀ ਕਰਨਾ। ਸਾਰੇ ਜਣੇ ਕਹਿੰਦੇ ਜੀ ਠੀਕ ਹੈ। ਸੰਤ ਜੀ ਕਹਿੰਦੇ ਵੀ ਇੱਕ ਨਾ ਸਮੁੰਦਰ ਦੇ ਕੰਢੇ ਬੜੇ ਸਾਰੇ ਰੁੱਖ ਸਨ। ਜਿੱਥੇ ਬੜੇ ਸਾਰੇ ਰੁੱਖ ਸਨ ਉੱਥੇ ਬੜੇ ਸਾਰੇ ਪੰਛੀਆਂ ਨੇ ਆਲਣੇ ਪਾਏ ਸਨ। ਥੱਲੇ ਬੜਾ ਸਾਰਾ ਰੇਤਾ ਸੀ, ਉੱਥੇ ਵੀ ਕਈਆਂ ਨੇ ਆਲਣੇ ਪਾਏ। ਸਾਰੇ ਜਣੇ ਨਾ ਬੜੇ ਪਿਆਰ ਤੇ ਆਨੰਦ ਨਾਲ ਆਪਣਾ ਜੀਵਨ ਬਤੀਤ ਕਰਦੇ ਸਨ। ਉੱਥੇ ਨਾ ਇੱਕ ਟਟੀਰੀ ਦਾ ਜੋੜਾ ਸੀ, ਰੇਤੇ ਦੇ ਵਿੱਚ ਉਹਨਾਂ ਆਪਣਾ ਆਲਣਾ ਬਣਾਇਆ ਸੀ। ਟਟੀਰੀ ਨੇ ਕਿਹਾ ਵੀ ਮੈਂ ਨਾ ਆਂਡੇ ਦੇਣੇ ਆ ਤੇ ਆਪਾਂ ਨਾ ਇਹ ਥਾਂ ਤੋਂ ਚੱਲੀਏ, ਵੀ ਇਹ ਮੈਨੂੰ ਠੀਕ ਨਹੀਂ ਲੱਗਦੀ ਤੇ ਆਪਾਂ ਹੋਰ ਕਿਤੇ ਚੱਲੀਏ, ਵੀ ਐਸੀ ਸੁਰੱਖਿਅਤ ਥਾਂ ਜਿੱਥੇ ਮੈਨੂੰ ਕੋਈ ਡਰ ਨਾ ਹੋਵੇ। ਟਟੀਰੀ ਦਾ ਅੱਗੋਂ ਘਰ ਵਾਲਾ ਉਹਨੂੰ ਕਹਿੰਦਾ ਵੀ ਹਮੇਸ਼ਾ ਨਾ ਉਹ ਖੁਦ ਨੂੰ ਬੜਾ ਸਿਆਣਾ ਸਮਝਦਾਰ ਤੇ ਕਿਸੇ ਹੋਰ ਦੀ ਸਲਾਹ ਲੈਣ ਨੂੰ ਆਪਣੇ ਆਪ ਨੂੰ ਨਾ ਛੋਟਾ ਮੈਂ ਹੋ ਜਾਵਾਂਗਾ ਤੇ ਉਹ ਐਵੇਂ ਸਮਝਦਾ ਸੀ।
ਇਸ ਲਈ ਉਹ ਮੂੜ ਮੱਤ ਆਪਣੀ ਘਰ ਵਾਲੀ ਦੀ ਘੱਟ ਹੀ ਸਲਾਹ ਸੁਣਦਾ ਸੀ। ਬੜੇ ਗੁੱਸੇ ਨਾਲ ਆਪਣੀ ਘਰ ਵਾਲੀ ਨੂੰ ਕਿਹਾ, ਕਹਿੰਦਾ ਕਿੰਨੀ ਸੋਹਣੀ ਥਾਂ ਹੈ, ਇੰਨੇ ਰੁੱਖ ਨੇ, ਦਰਿਆ ਦੇ ਆਪਾਂ ਕੰਢੇ ਬੈਠੇ ਹਾਂ, ਇੱਥੋਂ ਆਪਾਂ ਨੂੰ ਛੇਤੀ ਪ੍ਰਸ਼ਾਦਾ ਪਾਣੀ ਲੱਭ ਜਾਂਦਾ, ਇੱਥੋਂ ਪਾਣੀ ਪੀ ਲਈਦਾ, ਇੰਨੀ ਸੋਹਣੀ ਥਾਂ ਆਪਾਂ ਛੱਡ ਕੇ ਕਿਉਂ ਜਾਈਏ? ਤੇ ਜਾਣ ਤੋਂ ਬਾਅਦ ਇਹ ਥਾਂ ਤੇ ਆਪਣੇ ਆਲ੍ਹਣੇ ਤੇ ਕੋਈ ਹੋਰ ਆ ਗਿਆ ਤੇ ਫਿਰ ਉਸ ਤੋਂ ਆਪਾਂ ਕਿਵੇਂ ਲਵਾਂਗੇ? ਇਹ ਆਪਣਾ ਘਰ ਏ ਤੇ ਸਿਆਣੇ ਲੋਕ ਕਿਹਾ ਕਰਦੇ ਸੀ, ਘਰ ਹੀ ਤੁਹਾਡਾ ਸਵਰਗ ਹੈ। ਟਟੀਰੀ ਕਹਿੰਦੀ, ਚੱਲ ਇਹ ਤਾਂ ਠੀਕ ਹੈ, ਪਰ ਇਹ ਤਾਂ ਵੇਖ ਆਪਣਾ ਘਰ ਦਰਿਆ ਦੇ ਕੰਢੇ ਹੈ, ਦਰਿਆ ਦਾ ਪਾਣੀ ਹਰ ਰੋਜ਼ ਛੱਲਾਂ ਨਾਲ ਬਾਹਰ ਆਉਂਦਾ, ਜ਼ਿਆਦਾ ਪਾਣੀ ਆ ਗਿਆ ਤੇ ਆਪਣਾ ਘਰ, ਆਪਣਾ ਆਲ੍ਹਣਾ, ਬੱਚੇ ਸਭ ਰੋੜ ਕੇ ਨਾਲ ਲੈ ਜਾਵੇਗਾ, ਕਿਤੇ ਜਵਾਕਾਂ ਨੂੰ ਕੁਝ ਨਾ ਹੋ ਜਾਵੇ। ਸਿਆਣੇ ਕਹਿੰਦੇ ਨੇ, ਸਮਝਦਾਰ ਮਨੁੱਖ ਦੂਰ ਦੀ ਸੋਚ ਰੱਖ ਹਰ ਮੁਸ਼ਕਿਲ ਨੂੰ ਪਹਿਲਾਂ ਤੋਂ ਭਾਂਪ ਲੈਂਦਾ। ਜੋ ਸਮਾਂ ਰਹਿੰਦੇ ਮੁਸ਼ਕਿਲ ਦਾ ਹੱਲ ਨਹੀਂ ਲੱਭਦੇ, ਉਹ ਫਿਰ ਮੁਸ਼ਕਿਲਾਂ ਨਾਲ ਘਿਰੇ ਰਹਿੰਦੇ ਨੇ। ਦੁਸ਼ਮਣ ਹੋ ਗਿਆ, ਕਰਜ਼, ਰੋਗ ਤੇ ਅੱਗ, ਇਹਨਾਂ ਨੂੰ ਜੇਕਰ ਸਮੇਂ ਰਹਿੰਦੇ ਨਾ ਰੋਕਿਆ ਜਾਵੇ ਤਾਂ ਫਿਰ ਇਹਨਾਂ ਦਾ ਭਾਰ ਮਨੁੱਖ ਨੂੰ ਖਾ ਜਾਂਦਾ। ਦਰਿਆ ਦੇ ਕੰਢੇ ਖੜ੍ਹੇ ਰੁੱਖ ਨੂੰ ਹਰਾ ਵੇਖ ਕੇ ਉਹਦੀ ਜ਼ਿੰਦਗੀ ਨੂੰ ਕਦੇ ਵੀ ਲੰਬੀ ਨਾ ਸਮਝੋ। ਦਰਿਆ ਦੇ ਪਾਣੀ ਉਹਨੂੰ ਆਪਣੇ ਨਾਲ ਕਦੋਂ ਵਹਾ ਕੇ ਲੈ ਜਾਵੇ, ਇਹ ਕੋਈ ਨਹੀਂ ਜਾਣਦਾ। ਠੀਕ ਉਵੇਂ ਹੀ ਆਪਣੀ ਜ਼ਿੰਦਗੀ ਦਰਿਆ ਦੇ ਕੰਢੇ ਵਾਂਗ ਹੈ। ਉਹ ਤਾਂ ਹਾਥੀ ਤੱਕ ਨੂੰ ਵਹਾਉਣ ਦੀ ਤਾਕਤ ਰੱਖਦਾ ਤੇ ਆਪਾਂ ਛੋਟੇ-ਛੋਟੇ ਜੀਅ ਹਾਂ। ਬਾਅਦ ਵਿੱਚ ਰੋਣ ਤੋਂ ਚੰਗਾ ਪਹਿਲਾਂ ਹੀ ਮਿਹਨਤ ਕਰ ਖੁਦ ਨੂੰ ਸੁਰੱਖਿਅਤ ਕਰ ਲਿਆ ਜਾਵੇ। ਤੇ ਐਵੇਂ ਹੀ ਮਨੁੱਖ ਨੂੰ ਬਾਅਦ 'ਚ ਰੋਣ ਤੋਂ ਪਹਿਲਾਂ ਵੀ ਮੁਸ਼ਕਿਲਾਂ ਆਉਣ ਫਿਰ ਰੋਵੋ ਕੁਰਲਾਵੋ, ਉਸ ਤੋਂ ਪਹਿਲਾਂ ਹਮੇਸ਼ਾ ਜਦੋਂ ਖਰਚ ਕਰੋ ਸੋਚ ਸਮਝ ਕੇ ਕਰੋ। ਜਦੋਂ ਖਰਚ ਕਰੋ ਬਚਤ ਨਾਲ ਜ਼ਰੂਰ ਕਰੋ, ਫਿਰ ਤੇ ਨਾ ਹੀ ਕਦੀ ਕਿਸੇ ਤੋਂ ਉਧਾਰ ਫੜੋ। ਐਵੇਂ ਦੇ ਮਨੁੱਖ ਕਦੇ ਕਰਜ਼ ਦੇ ਭਾਰ ਥੱਲੇ ਨਹੀਂ ਦੱਬਦਾ। ਟਟੀਰੀ ਦੀ ਗੱਲ ਸੁਣ ਅੱਗੋਂ ਟਟੀਰਾ ਕਹਿੰਦਾ, ਤੂੰ ਫਿਕਰ ਨਾ ਕਰ, ਮੈਂ ਸਭ ਸੰਭਾਲ ਲਵਾਂਗਾ। ਜੋ ਮਨੁੱਖ ਸਹੀ ਫੈਸਲੇ ਲੈਣਾ ਜਾਣਦਾ ਹੋਵੇ, ਦੁਸ਼ਮਣਾਂ ਨੂੰ ਹਰਾਉਣਾ ਜਾਣਦਾ ਹੋਵੇ, ਉਹ ਮੁਸ਼ਕਿਲ ਪੈਣ ਤੇ ਦੁਖੀ ਨਹੀਂ ਹੁੰਦਾ। ਸਮਝਦਾਰ ਲਈ ਕੋਈ ਵੀ ਕੰਮ ਔਖਾ ਨਹੀਂ ਹੁੰਦਾ। ਮਿਹਨਤ ਲਈ ਆਪਣੀ ਮੰਜ਼ਿਲ ਦੂਰ ਨਹੀਂ ਹੁੰਦੀ। ਜੋ ਲਗਾਤਾਰ ਮਿਹਨਤ ਕਰਦਾ ਹੈ ਨਾ, ਉਹ ਆਪਣੀ ਮੰਜ਼ਿਲ ਤੱਕ ਜ਼ਰੂਰ ਪਹੁੰਚ ਜਾਂਦਾ ਹੈ। ਗਿਆਨਵਾਨ ਲਈ ਹਰ ਥਾਂ ਆਪਣੀ ਹੁੰਦੀ। ਜ਼ੁਬਾਨ ਤੇ ਮਿਠਾਸ ਤੇ ਨਿਮਰਤਾ ਰੱਖਣ ਵਾਲੇ ਲਈ ਕੋਈ ਵੀ ਬੇਗਾਨਾ ਨਹੀਂ ਹੁੰਦਾ। ਤੇ ਰਹੀ ਗੱਲ ਦਰਿਆ ਦੀ, ਇਹ ਇੰਨੇ ਜੋਗਾ ਨਹੀਂ ਵੀ ਆਪਣਾ ਆਲ੍ਹਣਾ ਨਾਲ ਲੈ ਜਾਵੇ। ਜੇਕਰ ਇਹ ਐਵੇਂ ਕਰਦਾ ਤਾਂ ਮੈਂ ਇਸ ਨੂੰ ਸਾਰਾ ਪਾਣੀ ਸੁਕਾਉਣ ਦੀ ਸ਼ਮਤਾ ਵੀ ਰੱਖਦਾ। ਤੂੰ ਚਿੰਤਾ ਮੁਕਤ ਹੋ ਤੇ ਆਲ੍ਹਣੇ ਦੇ ਵਿੱਚ ਆਪਣੇ ਆਂਡੇ ਦੇ। ਟਟੀਰੀ ਨੇ ਫਿਰ ਕਿਹਾ, ਕਹਿੰਦੀ ਦਰਿਆ ਦਾ ਪਾਣੀ ਤੁਸੀਂ ਕਿਵੇਂ ਸੁਕਾ ਸਕਦੇ ਹੋ? ਇਹ ਛੋਟੀ ਜਿਹੀ ਚੁੰਝ ਹੈ। ਇਹ ਚਾਰ ਕੰਮ ਕਰਨ ਵਾਲਾ ਮਨੁੱਖ ਨਾ ਹਮੇਸ਼ਾ ਮੂਰਖ ਹੀ ਹੁੰਦਾ। ਕੋਈ ਵੀ ਕੰਮ ਬਿਨਾਂ ਸੋਚੇ ਸਮਝੇ ਕਰਨ ਵਾਲਾ, ਆਪਣੇ ਚਾਹੁਣ ਵਾਲਿਆਂ ਦਾ ਵਿਰੋਧ ਕਰਨ ਵਾਲਾ, ਆਪਣੇ ਤੋਂ ਤਾਕਤ ਵਾਲੇ ਨਾਲ ਲੜਨ ਵਾਲਾ ਤੇ ਹਰ ਇੱਕ ਤੇ ਵਿਸ਼ਵਾਸ ਕਰਨ ਵਾਲਾ, ਇਹ ਚਾਰ ਕੰਮ ਹਮੇਸ਼ਾ ਮਨੁੱਖ ਨੂੰ ਘਾਟਾ ਹੀ ਪਾਉਂਦੇ ਨੇ। ਜੋ ਇਹ ਚਾਰ ਕੰਮ ਕਰਦਾ ਉਹ ਕਦੀ ਨਫੇ 'ਚ ਨਹੀਂ ਜਾ ਸਕਦਾ, ਉਹ ਘਾਟੇ 'ਚ ਹੀ ਰਹੇਗਾ।
ਉਹਨੇ ਆਪਣੀ ਘਰਵਾਲੀ ਦੀ ਇੱਕ ਵੀ ਗੱਲ ਨਹੀਂ ਸੁਣੀ, ਸਗੋਂ ਉੱਥੇ ਖੜ੍ਹ ਦਰਿਆ ਬਾਰੇ ਹੀ ਮਾੜੇ ਬੋਲ ਬੋਲਣ ਲੱਗਾ। ਕਿਹਾ ਜਾਂਦਾ ਆਲਸੀ ਤੇ ਜ਼ਿੰਦਗੀ ਵਿੱਚ ਕੁਝ ਨਾ ਕਰਨ ਵਾਲਾ ਹੀ ਸਿਰਫ ਆਪਣੀਆਂ ਗੱਲਾਂ ਜਿਹੜੇ ਨਾ ਗੱਲਾਂ ਹੀ ਕਰਦਾ ਤੇ ਗੱਲਾਂ ਦੇ ਨਾਲ ਹੀ ਉਹ ਵੱਡਾ ਬਣਦਾ ਤੇ ਇਹੀ ਉਹਦੀ ਪਹਿਚਾਣ ਹੁੰਦੀ। ਜੋ ਸਿਰਫ ਗੱਲਾਂ ਨਾਲ ਵੱਡਾ ਬਣੇ ਉਹ ਆਲਸੀ ਤੇ ਜ਼ਿੰਦਗੀ ਵਿੱਚ ਸਭ ਤੋਂ ਨਕਾਰਾ ਬੰਦਾ ਹੁੰਦਾ। ਪਰ ਟਟੀਰੀ ਅਜੇ ਵੀ ਥਾਂ ਬਦਲਣ ਬਾਰੇ ਕਹਿ ਰਹੀ ਸੀ। ਹੁਣ ਜਦੋਂ ਘਰ ਵਾਲੇ ਨੇ ਗੱਲ ਨਾ ਸੁਣੀ ਤਾਂ ਉਹਨੇ ਉੱਥੇ ਹੀ ਆਲਣੇ ਦੇ ਵਿੱਚ ਆਂਡੇ ਦੇ ਦਿੱਤੇ। ਦਰਿਆ ਨੇ ਸਾਰੀ ਗੱਲਾਂ ਸੁਣੀਆਂ। ਕਹਿੰਦਾ, ਰੱਬ ਥੱਲੇ ਥੱਲੇ ਨਾ ਡਿੱਗ ਪਏ ਤੇ ਇਸ ਕਰਕੇ ਰਾਤ ਨੂੰ ਲੱਤਾਂ ਦੇ ਉੱਤੇ ਵੱਲ ਕਰਕੇ ਚੁੱਕ ਕੇ ਸੌਂਦਾ, ਪਰ ਮੈਨੂੰ ਸੁਕਾਉਣ ਦੀਆਂ ਗੱਲਾਂ ਕਰਦਾ ਪਿਆ। ਮੈਂ ਇਸ ਦੇ ਆਲਣੇ ਤੋਂ ਲੈਣਾ ਵੀ ਕੀ ਹੈ, ਪਰ ਹੁਣ ਜ਼ਰੂਰ ਪਾਣੀ ਵਿੱਚ ਲੈ ਕੇ ਜਾਵਾਂਗਾ, ਇਹਦੀ ਸ਼ਮਤਾ ਤਾਂ ਦੇਖਾਂ। ਜਦੋਂ ਦੋਵੇਂ ਜਣੇ ਅਗਲੇ ਦਿਨ ਦਾਣੇ ਪਾਣੀ ਦੀ ਤਲਾਸ਼ ਵਿੱਚ ਜਾਂਦੇ ਨੇ ਤਾਂ ਦਰਿਆ ਨੇ ਆਲਣਾ ਜਿਹੜਾ ਸੀ ਉਹ ਪਾਣੀ ਦੀ ਲਹਿਰਾਂ ਨਾਲ ਵਹਾ ਲਿਆ। ਜਦੋਂ ਟਟੀਰੀ ਆਈ, ਦੇਖਿਆ ਤੇ ਉੱਥੇ ਆਂਡੇ ਨਹੀਂ ਸਨ। ਰੋਈ ਕੁਰਲਾਈ, ਘਰ ਵਾਲੇ ਨਾਲ ਬੜਾ ਲੜੀ, ਪਰ ਉਹ ਅੱਗੋਂ ਚੁੱਪਚਾਪ ਸਭ ਕੁਝ ਸੁਣਦਾ ਰਿਹਾ। ਪਤਾ ਸੀ ਗਲਤੀ। ਸਿਆਣੇ ਕਹਿੰਦੇ ਨੇ, ਜੋ ਆਪਣੀ ਘਰ ਵਾਲੀ ਦੀ ਤੇ ਭਲਾ ਚਾਹੁਣ ਵਾਲੇ ਦੀ ਗੱਲ ਨਹੀਂ ਸੁਣਦਾ ਨਾ, ਉਹਨਾਂ ਕੋਲ ਬਾਅਦ ਵਿੱਚ ਪਛਤਾਉਣ ਤੋਂ ਬਿਨਾਂ ਕੁਝ ਨਹੀਂ ਹੁੰਦਾ। ਹਮੇਸ਼ਾ ਆਪਣੀ ਘਰਵਾਲੀ ਨਾਲ ਜੋ ਵੀ ਤੁਸੀਂ ਕੰਮ ਕਰੋ ਜਾਂ ਕੋਈ ਕਿਸੇ ਨਾਲ ਮਸ਼ਵਰਾ ਕਰੋ, ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਹੈ, ਆਰਥਿਕ ਹੋਵੇ, ਰਿਸ਼ਤਿਆਂ ਪੱਖੀ ਹੋਵੇ, ਆਪਣੀ ਘਰਵਾਲੀ ਦੀ ਸਲਾਹ ਜ਼ਰੂਰ ਲਵੋ। ਤੇ ਜੋ ਸੋਚ ਸਮਝ ਹਰ ਕੰਮ ਕਰਦਾ ਉਹ ਹਮੇਸ਼ਾ ਸੁਖੀ ਰਹਿੰਦਾ। ਜੋ ਕਿਸਮਤ ਦੇ ਸਹਾਰੇ ਬੈਠੇ ਰਹਿੰਦੇ ਨੇ ਤੇ ਹਮੇਸ਼ਾ ਹੰਕਾਰ ਕਰਦੇ ਨੇ, ਉਹ ਹਮੇਸ਼ਾ ਘਾਟਾ ਖਾਂਦੇ ਨੇ। ਜੋ ਸੋਚ ਸਮਝ ਕੇ ਪਹਿਲਾਂ ਰਣਨੀਤੀ ਬਣਾ ਕੇ ਕੋਈ ਵੀ ਕੰਮ ਕਰਨਗੇ, ਉਹ ਹਮੇਸ਼ਾ ਵਾਧੇ 'ਚ ਜਾਣਗੇ। ਜੋ ਬਿਨਾਂ ਸੋਚੇ ਸਮਝੇ ਕੋਈ ਵੀ ਕੰਮ ਕਰਨਗੇ, ਉਹ ਹਮੇਸ਼ਾ ਘਾਟਾ ਹੀ ਖਾਣਗੇ। ਟਟੀਰਾ ਕਹਿੰਦਾ, ਰੋ ਨਾ, ਮੈਂ ਜਵਾਕ ਵਾਪਸ ਲੈ ਆਵਾਂਗਾ। ਉਹ ਦਰਿਆ ਦੇ ਕੋਲ ਗਿਆ ਤੇ ਕਹਿੰਦਾ, ਤੂੰ ਮੇਰੇ ਨਾਲ ਗੁੱਸੇ ਨੂੰ ਜਗਾਇਆ, ਇਸ ਦਾ ਨਤੀਜਾ ਵੀ ਚੰਗਾ ਨਹੀਂ ਹੋਵੇਗਾ। ਟਟੀਰੀ ਕਹਿੰਦੀ, ਮੂਰਖਾ, ਵੱਡਿਆਂ ਨਾਲ ਕੀਤਾ ਗੁੱਸਾ ਸਿਰਫ ਆਪਣੀ ਦੇਹ ਨੂੰ ਹੀ ਨੁਕਸਾਨ ਦਿੰਦਾ। ਜੇਕਰ ਘਰ ਵਿੱਚ ਕੋਈ ਲੜਾਈ ਝਗੜਾ ਹੁੰਦਾ ਤੇ ਤੁਸੀਂ ਬਿਨ ਗੱਲ ਤੋਂ ਬੋਲੀ ਜਾਂਦੇ ਹੋ ਤੇ ਗੁੱਸਾ ਕਰੀ ਜਾਂਦੇ ਹੋ, ਉਹ ਤੁਹਾਡੀ ਦੇਹ ਨੂੰ ਹੀ ਨੁਕਸਾਨ ਹੁੰਦਾ, ਅਗਲੇ ਨੂੰ ਕੋਈ ਫਰਕ ਨਹੀਂ ਪੈਂਦਾ। ਟਟੀਰਾ ਕਹਿੰਦਾ, ਭਾਗਵਾਨੇ, ਜ਼ਰੂਰੀ ਨਹੀਂ ਜੋ ਚੀਜ਼ ਦੇਖਣ ਵਿੱਚ ਛੋਟੀ ਹੋਵੇ ਉਹ ਕੁਝ ਨਹੀਂ ਕਰ ਸਕਦੀ। ਹਾਥੀ ਵੀ ਕੀੜੀ ਅੱਗੇ ਹਾਰ ਮੰਨ ਲੈਂਦਾ। ਦੀਵਾ ਭਾਵੇਂ ਛੋਟਾ ਪਰ ਸਾਰੇ ਹਨੇਰੇ ਨੂੰ ਭਜਾ ਦਿੰਦਾ। ਹੁਣ ਮੇਰੀ ਤਾਕਤ ਵੇਖ, ਮੈਂ ਕਿਵੇਂ ਸੁਕਾਉਂਦਾ। ਟਟੀਰੀ ਕਹਿੰਦੀ, ਮੂਰਖਾ, ਜਿਸ ਦੇ ਵਿੱਚ 2000 ਨਹਿਰਾਂ ਇਸ ਦਰਿਆ ਵਿੱਚ ਆ ਕੇ ਮਿਲਦੀਆਂ ਨੇ, ਤੇਰੀ ਰਤੀ ਜਿਹੀ ਚੁੰਝ ਕੀ ਕਰ ਲਵੇਗੀ? ਤੂੰ ਆਪਣੇ ਸਾਰੇ ਸਾਥੀਆਂ ਨੂੰ ਮਿਲ ਕੇ ਕਰੇ ਤਾਂ ਕੁਝ ਹੋ ਸਕਦਾ, ਪਰ ਇਕੱਲਾ ਨਹੀਂ। ਕਹਿੰਦੇ ਜਿੱਥੇ ਸਾਰੇ ਜਣੇ ਮਿਲ ਕੇ ਇਕਜੁੱਟ ਹੋ ਜਾਣ, ਉੱਥੇ ਜਿੱਤ ਹਾਸਲ ਪੱਕਾ ਹੀ ਹੁੰਦੀ। ਜੇਕਰ ਤੁਸੀਂ ਆਪਣੇ ਪਰਿਵਾਰ ਵਿੱਚ ਏਕਤਾ ਰੱਖੋ, ਇੱਕ ਦੂਜੇ ਦੀ ਨਿੰਦਿਆ ਚੁਗਲੀ ਨਾ ਕਰੋ, ਇੱਕ ਦੂਜੇ ਨੂੰ ਨੀਚਾ ਨਾ ਵਿਖਾਓ, ਤੇ ਤੁਹਾਡੇ ਪਰਿਵਾਰ ਦੀ ਏਕਤਾ ਹੀ ਤੁਹਾਡੇ ਘਰ ਸ਼ਾਂਤੀ, ਸੁੱਖ, ਰਿਜ਼ਕ ਤੇ ਬਰਕਤ ਲੈ ਕੇ ਆਵੇ। ਟਟੀਰੇ ਨੇ ਨਾ ਸਾਰੇ ਪੰਛੀ, ਜਿੰਨੇ ਪਸ਼ੂ ਪੰਛੀ ਸਨ, ਸਾਰੇ ਨੂੰ ਸੱਦਿਆ, ਆਪਣਾ ਦੁੱਖ ਦੱਸਿਆ।
ਸਭ ਨੇ ਕਿਹਾ ਵੀ ਆਪਾਂ ਤਾਂ ਇੰਨੇ ਜੋਗੇ ਹੈ ਨਹੀਂ, ਹਾਂ ਆਪਾਂ ਪੰਛੀਆਂ ਦੇ ਰਾਜੇ ਕੋਲ ਚੱਲਦੇ ਹਾਂ, ਉਹ ਜ਼ਰੂਰ ਇਹਨੂੰ ਸੁਕਾ ਸਕਦੇ। ਸਿਆਣੇ ਕਹਿੰਦੇ ਚੰਗੇ ਸਾਥੀ ਨਾਲ ਕੀਤੀ ਗੱਲ, ਨੌਕਰ ਦੀ ਮਾਲਕ ਨਾਲ ਕੀਤੀ ਗੱਲ, ਹਰ ਗੱਲ ਨੂੰ ਸਮਝਣ ਵਾਲੀ ਤੀਵੀਂ ਦੇ ਨਾਲ, ਘਰ ਵਾਲੀ ਨਾਲ ਕੀਤੀ ਗੱਲ, ਭਾਵ ਦੁੱਖ ਫਰੋਲਣ ਨਾਲ ਮਨੁੱਖ ਹਮੇਸ਼ਾ ਸੁਖੀ ਹੁੰਦਾ ਤੇ ਉਹਦਾ ਭਾਰ ਹੀ ਘਟਦਾ, ਕਿਉਂਕਿ ਉਹ ਚੰਗੀ ਸਲਾਹ ਦਿੰਦੇ ਨੇ। ਰਾਜੇ ਕੋਲ ਗਏ, ਕਿਹਾ ਦਰਿਆ ਨੇ ਇਹਦੀ ਕੁੱਲ ਜਿਹੜੀ ਆ ਉਹ ਨਾਸ ਕਰ ਦਿੱਤੀ ਹੈ, ਉਹ ਕੱਲ੍ਹ ਨੂੰ ਹੋਰ ਕਿਸੇ ਨਾਲ ਵੀ ਐਵੇਂ ਕਰੇਗਾ, ਤਾਂ ਤੁਹਾਡੇ ਕੋਲ ਆਇਆ, ਕਿਉਂਕਿ ਜੇਕਰ ਇੱਕ ਵੀ ਮਾੜਾ ਕੰਮ ਕੋਈ ਕਰਦਾ ਤੇ ਸਾਰੇ ਉਵੇਂ ਕਰਨ ਲੱਗ ਜਾਂਦੇ ਨੇ। ਸੰਸਾਰ ਵਿੱਚ ਭੇਡ ਚਾਲ ਬਹੁਤ ਜ਼ਿਆਦਾ ਹੈ, ਤੁਸੀਂ ਰਾਜਾ ਹੋ, ਤੁਸੀਂ ਹੱਲ ਕੱਢੋ। ਸਿਆਣੇ ਕਹਿੰਦੇ ਜੇ ਘਰ ਦਾ ਮੁਖੀ ਆਪਣੇ ਪਰਿਵਾਰ ਦੇ ਦੁੱਖ ਸੁੱਖ ਵਿੱਚ ਨਾਲ ਖੜਦਾ, ਹਰ ਇੱਕ ਨੂੰ ਇੱਕੋ ਤੱਕੜੀ ਵਿੱਚ ਤੋਲਦਾ, ਵਾਹਿਗੁਰੂ ਐਵੇਂ ਦੇ ਘਰ ਹਮੇਸ਼ਾ ਸੁੱਖ ਤੇ ਬਰਕਤ ਰੱਖਦੇ ਨੇ। ਪੁਰਾਣੇ ਸਮੇਂ ਵਿੱਚ ਰੱਬ ਦੇ ਦੂਤ ਦਾ ਜਿਹੜਾ ਪੰਛੀਆਂ ਦਾ ਰਾਜਾ ਸੀ ਉਹਦਾ ਵਾਹਨ ਸੀ। ਰੱਬ ਦੇ ਦੂਤ ਨੇ ਗਰੁੜ ਨੂੰ ਕਿਹਾ ਵੀ ਤੂੰ ਮੇਰੇ ਕੋਲ ਆ। ਉਹਨੇ ਆਪਣਾ ਇੱਕ ਦੂਤ ਭੇਜਿਆ, ਸੁਨੇਹਾ ਭੇਜਿਆ ਵੀ ਉਹ ਪੰਛੀ ਨੂੰ ਮੇਰੇ ਕੋਲ ਬੁਲਾ ਕੇ ਲੈ ਕੇ ਆ। ਅੱਗੋਂ ਨਾ ਜਿਹੜਾ ਰਾਜਾ ਸੀ ਪੰਛੀਆਂ ਦੇ, ਉਹਨੇ ਕਿਹਾ ਵੀ, ਉਹਨੇ ਮਨਾ ਕਰ ਦਿੱਤਾ। ਕਹਿੰਦਾ ਵੀ ਮੈਂ ਪਹਿਲਾਂ ਆਪਣੇ ਪੰਛੀਆਂ ਦੀ, ਇਹਨਾਂ ਦੀ ਰੱਖਿਆ ਕਰਨੀ। ਹਾਂ, ਜੇ ਰੱਬ ਦੇ ਦੂਤ ਨੂੰ ਤੂੰ ਇੰਨਾ ਸੁਨੇਹਾ ਲਾ ਦੇਵੀਂ, ਜੇ ਮੈਂ ਤੇਰੀ ਕਦੀ ਵੀ ਚੰਗੀ ਸੇਵਾ ਕੀਤੀ ਹੈ ਤਾਂ ਦਰਿਆ ਨੂੰ ਸੁਕਾਉਣ ਵਿੱਚ ਮੇਰੀ ਮਦਦ ਕਰ। ਰੱਬ ਦੇ ਦੂਤ ਨੂੰ ਵੀ ਕਹਿੰਦੇ ਉਹਨੂੰ ਖੁਦ ਆਉਣਾ ਪਿਆ। ਕਹਿੰਦਾ ਜਾ ਕੇ ਦੇਖਾਂ, ਕਿਉਂਕਿ ਇਮਾਨਦਾਰ ਤੇ ਕਿਰਤ ਨੂੰ ਚੰਗੇ ਢੰਗ ਨਾਲ ਕਰਨ ਵਾਲੇ ਨੂੰ ਕਦੇ ਵੀ ਗਵਾਉਣਾ ਨਹੀਂ ਚਾਹੀਦਾ। ਐਵੇਂ ਦੇ ਲੋਕਾਂ ਨੂੰ ਔਲਾਦ ਵਾਂਗ ਰੱਖਣਾ ਚਾਹੀਦਾ। ਜੋ ਰੱਬ ਦੇ ਦੂਤ ਨੇ ਕਿਹਾ, ਦਰਿਆ ਜਾਂ ਤਾਂ ਸੁੱਕ ਜਾ ਜਾਂ ਆਲਣਾ ਵਾਪਸ ਕਰ ਦੇ। ਦਰਿਆ ਨੇ ਡਰ ਕੇ ਆਲਣਾ ਵਾਪਸ ਕਰ ਦਿੱਤਾ। ਇਸ ਲਈ ਕਦੇ ਵੀ ਕਿਸੇ ਚੀਜ਼ ਨੂੰ ਛੋਟਾ ਨਹੀਂ ਸਮਝਣਾ ਚਾਹੀਦਾ। ਹਮੇਸ਼ਾ ਯਾਦ ਰੱਖੋ, ਵੈਰੀ ਛੋਟਾ ਹੋਵੇ ਭਾਵੇਂ ਵੱਡਾ, ਤਾਕਤ ਜਾਣੇ ਬਿਨਾਂ ਕਦੇ ਵੀ ਕਿਸੇ ਨਾਲ ਵੈਰ ਨਾ ਪਾਲੋ, ਨਹੀਂ ਤਾਂ ਦਰਿਆ ਵਾਂਗ ਮੂੰਹ ਦੀ ਖਾਣੀ ਪਵੇਗੀ। ਆਪਣੀ ਘਰਵਾਲੀ ਦੀ ਹਰੇਕ ਕੰਮ ਵਿੱਚ ਸਲਾਹ ਲਵੋ, ਉਹਨੂੰ ਇੱਜ਼ਤ ਮਾਨ ਦੇਵੋ। ਐਵੇਂ ਤੁਹਾਡਾ ਵੀ ਬਾਹਰ ਇੱਜ਼ਤ ਮਾਨ ਵਧੇਗਾ ਤੇ ਤੁਸੀਂ ਕਦੀ ਵੀ ਤੁਹਾਡਾ ਕੋਈ ਫੈਸਲਾ ਗਲਤ ਨਹੀਂ ਹੋਏਗਾ, ਕਿਉਂਕਿ ਜਿੱਥੇ ਕਹਿੰਦੇ ਇੱਕ ਤੇ ਇੱਕ ਰਲ ਜਾਣ 11 ਦੇ ਬਰਾਬਰ ਹੁੰਦੇ ਨੇ, ਤੇ ਦੋਵਾਂ ਦੀ ਸਲਾਹ, ਕਿਉਂਕਿ ਉਹ ਨਫਾ ਨੁਕਸਾਨ ਤੋਲ ਕੇ ਹਰੇਕ ਚੀਜ਼ ਨੂੰ ਕਰਦੇ ਨੇ। ਇਸ ਲਈ ਜਿਸ ਨੂੰ ਵੀ ਲੱਗਦਾ ਹੈ ਮੇਰੀ ਘਰਵਾਲੀ ਜਾਂ ਮੇਰਾ ਘਰ ਵਾਲਾ ਮੇਰਾ ਕਿਹਾ ਨਹੀਂ ਮੰਨਦਾ, ਤਾਂ ਇੱਕ ਦੂਜੇ ਦੀ ਸਲਾਹ ਲੈਣੀ ਤੇ ਇੱਕ ਦੂਜੇ ਦੀ ਇੱਜ਼ਤ ਕਰਨੀ ਸ਼ੁਰੂ ਕਰ ਦਿਓ। ਤੁਸੀਂ ਦੇਖਿਓ ਘਰ ਬਰਕਤ ਤੇ ਰਿਜ਼ਕ ਵਾਸ ਕਰੇਗੀ। ਜਿਨ੍ਹਾਂ ਨੂੰ ਲੱਗਦਾ ਹੈ ਵੀ ਮੇਰੇ ਬੱਚਿਆਂ ਦਾ ਵੀ ਮੈਨੂੰ ਭਵਿੱਖ ਦੀ ਚਿੰਤਾ ਹੈ ਜਾਂ ਆਪਣੇ ਬੱਚਿਆਂ ਦੀ ਬੜੀ ਜ਼ਿਆਦਾ ਚਿੰਤਾ ਕਰਦੇ ਨੇ, ਤਾਂ ਬੱਚਿਆਂ ਨੂੰ ਗੁਣਾਂ ਦਾ ਖਜ਼ਾਨਾ ਦੇਵੋ, ਉਹ ਜ਼ਰੂਰ ਕਾਬਿਲ ਬਣਨਗੇ ਤੇ ਵਿਅਰਥ ਦੀ ਚਿੰਤਾ ਕਰਨੀ ਛੱਡ ਦਿਓ। ਘਰ ਦੇ ਵਿੱਚੋਂ ਕਹਿੰਦੇ ਵੀ ਹਰ ਸਮੇਂ ਕੋਈ ਵੀ ਕੰਮ ਕਰਾਂ ਘਾਟਾ ਹੁੰਦਾ, ਉਹ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਅਰਦਾਸ ਕਰਕੇ ਵਾਹਿਗੁਰੂ ਨੂੰ ਵਿੱਚ ਸ਼ਾਮਿਲ ਕਰੋ। ਉਸ ਉਪਰੰਤ ਜੋ ਵੀ ਕੰਮ ਕਰੋ ਵਿਉਂਤ ਨਾਲ ਕਰੋ, ਕਦੇ ਘਾਟਾ ਨਹੀਂ ਪਏਗਾ।
ਵਾਹਿਗੁਰੂ ਦਾ ਨਾਮ ਘਰ ਜ਼ਰੂਰ ਲਵੋ, ਸਾਰੇ ਦੁੱਖ ਦੂਰ ਹੋਣਗੇ। ਜੋ ਕਹਿੰਦੇ ਬੱਚਿਆਂ ਦੇ ਰਿਸ਼ਤੇ ਨੇਪਰੇ ਨਹੀਂ ਚੜ੍ਹਦੇ, ਤੇ ਆਪਣੇ ਬੱਚਿਆਂ ਨੂੰ ਇੰਨਾ ਗੁਣਾਂ ਵਾਲਾ ਬਣਾਓ ਕਿ ਤੁਹਾਡੇ ਘਰ ਆਪ ਲੋਕ ਰਿਸ਼ਤਾ ਲੈਣ ਲਈ ਆਉਣ। ਇਸ ਕਰਕੇ ਇਹ ਗੱਲਾਂ ਜੋ ਪੱਲੇ ਬੰਨ੍ਹ ਲਵੇਗਾ, ਉਹਦੇ ਘਰ ਹਮੇਸ਼ਾ ਸੁੱਖ।
ਸੰਗਤ ਜੀ, ਜਿਸ ਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਸੰਗਤ ਜੀ, ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਇਸ ਵੀਡੀਓ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਸੰਗਤ ਜੀ, ਜੇਕਰ ਤੁਹਾਡੇ ਮਨ ਦਾ ਕੋਈ ਸਵਾਲ ਹੈ ਤਾਂ ਉਹ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।